ਓਏ ਪੰਜਾਬੀਓ ਓਏ ਪੰਜਾਬੀਓ ਸੌਂ ਗਏ ਓਏ ਤੇ ਤੁਸੀਂ ਸੁੱਤੇ ਪਿਆ ਛੋਡੇ ਜਵਾਕਾਂ ਦੇ ਗਲਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਪਾਏ ਜਾ ਰਹੇ ਆ ਛੋਡੇ ਜਵਾਕਾਂ ਦਾ ਗਲ ਘੁੱਟਿਆ ਜਾ ਰਿਹਾ ਛੋਡੇ ਜਵਾਕਾਂ ਨੂੰ ਮਾਰਿਆ ਜਾ ਰਿਹਾ ਕਿਵੇਂ ਅੱਜ ਹੁਣੀ ਮੇਰੇ ਕੋਲੇ ਫੋਨ ਆਇਆ ਤੇ ਮੈਂ ਉਧਰ ਨੂੰ ਨਿਕਲਣ ਲੱਗਾ ਇੱਥੋਂ ਹੁਣ ਸ੍ਰੀ ਚਤਨਿਆ ਸਕੂਲ ਹੈ ਸ੍ਰੀ ਚਤਨਿਆ ਸਕੂਲ ਮਾਨਸਾ ਤੋਂ ਜਦੋਂ ਆਪਾਂ ਜਾਣਦੇ ਆ ਸਰਦੂਲਗੜ੍ਹ ਨੂੰ ਸੜਕ ਦੇ ਉੱਤੇ ਸਕੂਲ ਪੈਂਦਾ ਪਹਿਲਾਂ ਸਕੂਲ ਦਾ ਨਾਮ ਸੀ ਕੈਮਬ੍ਰਿਜ ਫਿਰ ਉਹਨਾਂ ਤੋਂ ਲੀਟ ਤੇ ਲੈ ਲਿਆ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਆ ਕੇ ਉਹਦਾ ਨਾਮ ਰੱਖ ਲਿਆ ਸ੍ਰੀ ਚਤਨਿਆ ਸਕੂਲ ਉਹ ਸਕੂਲ ਦੇ ਬੱਚੇ ਜਿਹੜੇ ਜਵਾਗ ਪੜ੍ਹਦੇ ਆ ਸਾਡੇ ਪਿੰਡਾਂ ਦੇ ਸ਼ਹਿਰਾਂ ਦੇ ਮਾਨਸਾ ਹੋਰ ਆਲੇ-ਦਾਲੇ ਜ਼ਿਲ੍ਹਿਆਂ ਦੇ ਜਵਾਕ ਜਿਹੜੇ ਸਕੂਲ 'ਚ ਪੜ੍ਹਦੇ ਆ ਉਹਨਾਂ ਜਵਾਕਾਂ ਦੇ ਗਲ ਦੇ ਵਿੱਚ ਇੱਕ ਤਖਤੀ ਪਾ ਦਿੰਦੇ ਆ ਲਿਖ ਕੇ ਐ ਲਮਕਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਉੱਤੇ ਲਿਖ ਕੇ ਪਾ ਦਿੰਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਹੱਦ ਹੋ ਗਈ ਓਏ ਉਹ ਪੰਜਾਬ ਦੇ ਅੰਦਰ ਪੰਜਾਬੀ ਜਵਾਕਾਂ ਦੇ ਗਲਾਂ ਦੇ ਵਿੱਚ ਇਹ ਤਖਤੀਆਂ ਪਾਈਆਂ ਜਾਂਦੀਆਂ ਹੁਣ ਲਿਖ ਕੇ ਉਹਨੂੰ ਇਹ ਮਹਿਸੂਸ ਕਰਾਇਆ ਜਾਂਦਾ ਹੋਵੇ ਵੀ ਤੂੰ ਬਹੁਤ ਵੱਡਾ ਗਰਤ ਇਨਸਾਨ ਹੈ ਜੇ ਤੂੰ ਆਪਣੀ ਬੋਲੀ ਬੋਲਦਾ ਹੈ ਜਿਹੜਾ ਬੱਚਾ ਜਿਹੜਾ ਜਵਾਕ ਉਹ ਸਕੂਲ ਦੇ ਵਿੱਚ ਮਾੜਾ ਮੋਟਾ ਵੀ ਪੰਜਾਬੀ ਬੋਲਦਾ ਨਾ ਉਹਦੇ ਗਾਲਚੀ ਲਿਖ ਕੇ ਤਖਤੀ ਪਾਉਂਦਾ ਵੀ ਇਹ ਜਵਾਕ ਪੰਜਾਬੀ ਬੋਲਦਾ ਹੈ ਤੇ ਉਹਦੇ ਜਿਹੜੇ ਸਬੰਧਤ ਟੀਚਰ ਨੇ ਸਟਾਫ ਹੈ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸੈਅ ਦਿੱਤੀ ਜਾਂਦੀ ਹੈ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਜਵਾਕ ਨੂੰ ਸਮਝਾਓ ਇਹ ਪੰਜਾਬੀ ਨਹੀਂ ਬੋਲੂਗਾ ਦੂਜੀ ਗੱਲ ਸੁਣ ਲਓ ਪੰਜਾਬ ਦੇ ਜਿਹੜੇ ਟੀਚਰ ਨੇ ਮਾਨਸਾ ਜ਼ਿਲ੍ਹੇ ਟੀਚਰ ਨੇ ਸਾਰੇ ਉੱਥੋਂ ਉਹ ਕੱਢੀ ਜਾ ਰਹੇ ਐ ਇੱਕ ਕਰਕੇ ਲਿਆ ਕੇ ਆਂਧਰਾ ਤੋਂ ਕੇਰਲਾ ਤੋਂ ਲਿਆ ਕੇ ਸਾਰਾ ਸਟਾਫ ਰੱਖ ਲਿਆ ਅੱਜ ਜੀ ਮੇਰੀ ਹੁਣ ਉੱਥੇ ਗੱਲ ਹੋ ਰਹੀ ਸੀ ਕੋਈ ਪੰਜਾਬੀ ਸਮਝਣ ਵਾਲਾ ਟੀਚਰ ਹੀ ਹੈ ਨਹੀਂ ਸਾਰੇ ਕੋਈ ਆਂਧਰਾ ਦਾ ਕੋਈ ਕੇਰਲਾ ਦਾ ਮੈਂ ਕਿਹਾ ਮੈਂ ਪੰਜਾਬੀ ਜਿਹੜਾ ਬੰਦਾ ਸਮਝਦਾ ਉਹਨੇ ਮੇਰੀ ਗੱਲ ਕਰਾਉ ਉਹਨਾਂ ਨੇ ਜਿਹੜਾ ਰਿਸੈਪਸ਼ਨ ਤੇ ਬੈਠਾ ਹੁੰਦਾ ਬੰਦਾ ਉਹਨੇ ਮੇਰੀ ਗੱਲ ਕਰਾਈ ਅੱਜ ਉਥੇ ਬੜਾ ਧਰਨਾ ਲੱਗਿਆ ਅੱਜ ਉਥੇ ਲੋਕ ਉੱਠ ਕੇ ਆਏ ਆ ਉਥੇ ਟੀਚਰ ਉੱਠ ਕੇ ਆਏ ਆ ਉਥੇ ਜਥੇਬੰਦਗਾਂ ਵਾਲੇ ਉੱਠ ਕੇ ਆਏ ਆ ਸਕੂਲ ਦੇ ਅੱਗੇ ਮੈਂ ਇਸ ਵੱਲੋਂ ਵੀ ਪੰਜਾਬ ਦੇ ਲੋਕਾਂ ਦਾ ਖਾਸ ਤੌਰ ਤੇ ਮਾਨਸਾ ਜ਼ਿਲ੍ਹੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ देर आए दुरुਸਤਾ ਇਹਨਾਂ ਗੱਲਾਂ ਨੂੰ ਲੈ ਕੇ ਉੱਠ ਕੇ ਆਏ ਆਂ ਐ ਇਥੋਂ ਦਾ ਕੀ ਵੀ ਕਿਹਾ ਉਹਨਾਂ ਨੇ ਆਪਣੇ ਮਾਨਸਾ ਜ਼ਿਲ੍ਹੇ ਜਿੰਨੇ ਵੀ ਟੀਚਰ ਉੱਥੇ ਲੱਗੇ ਆਂ ਕਹਿੰਦੇ ਅਨਪੜਾ ਜੀ ਇਹਦਾ ਗਵਾਰ ਹੈ ਜੀ ਇਹਨਾਂ ਨੂੰ ਕੀ ਪਤਾ ਜੀ ਇਹਦਾ ਬੈਕਵਾਰਡ ਪਿਛੜੇ ਹੋਏ ਇਲਾਕੇ ਦੇ ਲੋਕ ਨੇ ਅਜਿਹਾ ਲਿਆ ਕੇ ਟੀਚਰ ਕੇਰਲਾ ਤੋਂ ਰੱਖਾਂਗੇ ਆਂਧਰਾ ਤੋਂ ਰੱਖਾਂਗੇ ਜਿੰਨੀਆਂ ਪੰਜਾਬ ਦੀਆਂ ਕੋਈ ਸੱਭਿਆਚਾਰਕ ਗਤੀਵਿਧੀਆਂ ਨੇ ਕਲਚਰ ਐਕਟੀਵਿਟੀ ਹੈ ਕੋਈ ਧਰਮ ਨਾਲ ਸੰਬੰਧਤ ਹੈ ਇਤਿਹਾਸ ਨਾਲ ਸੰਬੰਧਤ ਸਾਰੀਆਂ ਸਕੂਲ ਚੋਂ ਖਤਮ ਕਰਤੀਆਂ ਲਿਆ ਕੇ ਜੋ ਵੀ ਆਂਧਰਾ ਦਾ ਜੋ ਉੱਥੋਂ ਦਾ ਸੱਭਿਆਚਾਰ ਹੈ ਉਹਨਾਂ ਦੀਆਂ ਗਤੀਵਿਧੀਆਂ ਨੇ ਉਹਨਾਂ ਦਾ ਕਲਚਰ ਉਹ ਸਾਡੇ ਪੰਜਾਬ ਦੇ ਜਵਾਨਾਂ ਦੇ ਥੋਪਿਆ ਜਾ ਰਿਹਾ ਉਹ ਖੋਪੇ ਚੜਾ ਲਿਓ ਪੰਜਾਬੀਓ ਖੋਪੇ ਅਖਾਨੀਆਂ ਕਰੀ ਫਿਰਦੇ ਆ ਓਏ ਦਿਮਾਗ ਤੂੜਾ ਭਰ ਲਿਆ ਤੂੜਾ ਚੁੱਪ ਕਰੇ ਫਿਰਦੇ ਆ ਉਹ ਸੋਡੇ ਜਵਾਕਾਂ ਨਾਲ ਕੀ ਹੋ ਰਿਹਾ ਛੋਡੀ ਬੋਲੀ ਨਾਲ ਛੋਡੇ ਸਭਿਆਚਾਰ ਨਾਲ ਕੀ ਹੋ ਰਿਹਾ ਤੁਹਾਡੇ ਇਤਿਹਾਸ ਨਾਲ ਕੀ ਹੋ ਰਿਹਾ ਤੁਹਾਡਾ ਕੀ ਕੀ ਬਦਲਿਆ ਜਾ ਰਿਹਾ ਤੁਹਾਡਾ ਕੀ ਕੀ ਖਤਮ ਕੀਤਾ ਜਾ ਰਿਹਾ ਉਹ ਨਹੀਂ ਅਸੀਂ ਸਮਝਣ ਨੂੰ ਤਿਆਰ ਹੈਗੇ ਲੋਕ ਹੱਦ ਹੋ ਗਈ ਯਾਰ ਅਸੀਂ ਕਦੇ ਨਹੀਂ ਕਿਹਾ ਵੀ ਆ ਬੋਲੀ ਨਾ ਪੜਾਓ ਆ ਬੋਲੀ ਨਾ ਪੜਾਓ ਕੋਈ ਬੋਲੀ ਮਾੜੀ ਨਹੀਂ ਸਾਰੀਆਂ ਬੋਲੀਆਂ ਸਤਿਕਾਰਯੋਗ ਨੇ ਹਰ ਬੋਲੀ ਬੰਦੇ ਨੂੰ ਸਿੱਖਣੀ ਚਾਹੀਦੀ ਆ ਪੜ੍ਹਨੀ ਚਾਹੀਦੀ ਆ ਹੁਣੀ ਚਾਹੀਦੀ ਆ ਪਰ ਹੱਦ ਹੋ ਗਈ ਯਾਰਾ ਪੰਜਾਬ ਦੇ ਅੰਦਰ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਲਿਖ ਕੇ ਪਾ ਦਿੱਤਾ ਜਾਵੇ ਸਾਡੇ ਜਵਾਕਾਂ ਦੇ ਗਲ ਦੇ ਵਿੱਚ ਤਖਤੀ ਕਿ ਤੂੰ ਪੰਜਾਬੀ ਬੋਲਦਾ ਹੈ ਇਹਦਾ ਮਤਲਬ ਉਹਨੂੰ ਇਹ ਮਹਿਸੂਸ ਕਰਾਇਆ ਦੇ ਵੀ ਤੂੰ ਬਹੁਤ ਵੱਡਾ ਗਦਾਰ ਹੈ ਓਏ ਵਾਕਈ ਅਸੀਂ ਆਪਣੀ ਮਾਂ ਬੋਲੀ ਦੇ ਗਦਾਰ ਆ ਓਏ ਉਹ ਸਾਡੇ ਕਾਫਲੇ ਲੁੱਟੇ ਜਾ ਰਹੇ ਉਹ ਸਾਡੀ ਬੋਲੀ ਮਾਰੀ ਜਾ ਰਹੀ ਹੈ ਮੁੱਠਾਂ ਮੀਟ ਕੇ ਨੁਕਰੇ ਹਾ ਬੈਠੀ ਟੁੱਟੀ ਹੋਈ ਸਤਾਰ ਬਾਬੀਆਂ ਦੀ ਉਹ ਪੁੱਛੀ ਸ਼ਰਫ ਨਾ ਜਿਨ੍ਹਾਂ ਨੇ ਬਾਤ ਮੇਰੀ ਵੇ ਮੈਂ ਬੋਲੀ ਆ ਉਹਨਾਂ ਪੰਜਾਬੀਆਂ ਦੀ ਉਹ ਪੰਜਾਬੀਓ ਉਹ ਤੁਹਾਨੂੰ ਕਿੰਨੇ ਮਿਹਣੇ ਤਾਨੇ ਭਾਈ ਦੇ ਆ ਵਡੇ ਵੱਡੇ ਸ਼ਾਇਰਾ ਨੇ ਵੀ ਕਿਹਾ ਕਿ ਜਿਨ੍ਹਾਂ ਨੇ ਸਾਡੀ ਬਾਤ ਨਹੀਂ ਪੁੱਛੀ ਗੱਦ ਨਹੀਂ ਪੁੱਛੀ ਸਾਨੂੰ ਰੋਲਿਆ ਮਾਰਿਆ ਖਤਮ ਕੀਤਾ ਮੈਂ ਉਹਨਾਂ ਦੀ ماں ਬੋਲੀ ਆ ਉਹ ਬੋਲੀ ਮਰ ਗਈ ਮੈਂ ਬੜੇ ਚਿਰ ਦਾ ਕਲਪਦਾ ਓਏ ਮੈਨੂੰ 9 ਸਾਲ ਹੋ ਗਏ ਲੜਦੇ ਨੂੰ ਬੋਲੀ ਪਿੱਛੇ ਪਰਚੇ ਵੀ ਪਵਾਏ ਅੰਦਰ ਵੀ ਗਿਆ ਬੋਰਡਾਂ ਤੇ ਰੰਗ ਮਾਰੇ ਆ ਸਰਕਾਰੀ ਸਕੂਲ ਰਾਮਪਰੇ ਸੰਘਾੜਾ ਦਾ ਸਕੂਲ ਜਿੰਨੇ ਸੰਘ ਦੇ ਸਕੂਲ ਨੇ ਇੱਥੇ ਆਰਐਸਐਸ ਦੇ ਸਕੂਲ ਨੇ ਜਿੰਨੇ ਇੱਥੇ ਕ੍ਰਿਸਚਨਾਂ ਦੇ ਸਕੂਲ ਨੇ ਜਿੰਨੇ ਇੱਥੇ ਹੋਰ ਕੋਈ ਸਕੂਲ ਨੇ ਸਾਰੇ ਆਪਣਾ ਆਪਣਾ ਸੱਭਿਆਚਾਰ ਆਪਣਾ ਆਪਣਾ ਇਤਿਹਾਸ ਸਾਡੇ ਜਵਾਕਾਂ ਦੇ ਥੋਪ ਰਹੇ ਆ ਉਹ ਉਹ ਤੁਸੀਂ ਲੱਖਾਂ ਰੁਪਇਆ ਫੀਸਾਂ ਭਰਦੇ ਹੋ ਇਹਨਾਂ ਨੇ ਜੇਬਾਂ ਭਰਦੇ ਹੋ ਉਹਨਾਂ ਨੇ ਬੈਂਕਾਂ ਭਰਦੇ ਹੋ ਆਪਦੀ ਬੋਲੀ ਨੂੰ ਕਤਲ ਕਰਾਉਣ ਖਾਤਰ ਆਪਣੇ ਇਤਿਹਾਸ ਨੂੰ ਕਤਲ ਕਰਾਉਣ ਖਾਤਰ ਉਹ ਛੋਡੇ ਆਲੇ-ਦਾਲੇ ਕੋਈ ਅਕੈਡਮੀਆਂ ਹੋਣਗੀਆਂ ਓਏ ਕੋਈ ਚੰਗੀਆਂ ਅਕੈਡਮੀਆਂ ਹੋਣਗੀਆਂ ਉਏ ਉਹਨਾਂ ਜਿਵਾਕ ਪੜਾ ਲਓ ਆਪਣੇ ਆ ਮੈਂ ਬਾਹਰਲੇ ਨੂੰ ਕਹਿਣਾ ਚਾਹਣਾ ਆਉਣਗੇ ਹੁਣ ਇਥੇ ਬਾਹਰਲੇ ਮੁਲਖਾਂ ਤੋਂ ਟੂਰਨਾਮੈਂਟ ਕਰਾਇਆ ਜੀ ਫਲਾਨੇ ਪਿੰਡ ਕਬੱਡੀ ਦਾ 2 ਕਰੋੜ ਲਾਤਾ 2 ਕਰੋੜ ਲਾਤਾ ਕਰੋੜ ਲਾਤਾ ਲੋ ਜੀ ਹੁਣ ਵਿਆਹ ਜੀ ਫਲਾਨੇ ਐਨਆਰਆਈ ਦੇ ਬਾਹਰਲੇ ਦੇ ਤੇ ਫਲਾਨਾ ਗਾਣ ਵਾਲਾ ਲੱਗਿਆ ਜੀ 15 ਲੱਖ ਰੁਪਏ ਚ ਲਾਇਆ ਗਾਣ ਵਾਲਾ ਤੇ ਵਿਆਹ ਦਾ ਖਰਚਾ ਆ ਗਿਆ ਜੀ 2 ਕਰੋੜ ਰੁਪਇਆ ਉਹ ਐਨਾ ਕੰਮਾਂ ਤੇ ਪੈਸਾ ਖਰਚਣ ਦੀ بجائے ਉਹ ਘੱਟੋ ਘੱਟ ਐਨ ਆ ਰਹੀ ਉਹ ਘੱਟੋ ਘੱਟ ਬਾਹਰ ਲਓ ਉਹ ਕੋਈ ਆਪਣੇ ਆਪਣੇ ਇਲਾਕੇ ਚ ਆਪਣੇ ਆਪਣੇ ਜ਼ਿਲ੍ਹੇ ਚ ਕੋਈ ਸਕੂਲ ਹੀ ਅਜੇ ਖੋਲਦੇ ਹੋਏ ਜਿਹੜਾ ਕੰਮ ਕਰਨ ਵਾਲਾ ਕਈ ਅਹ ਕਈ ਬਾਹਰ ਦੇ ਪਹੁੰਚਦੇ ਹੁੰਦੇ ਆ ਕਿ ਭਾਈ ਕੀ ਕਰਗੇ ਅਸੀਂ ਕੀ ਕਰ ਸਕਦੇ ਆ ਪੰਜਾਬ ਲਈ ਤੁਸੀਂ ਪੰਜਾਬ ਲਈ ਆਹ ਕਰ ਸਕਦੇ ਹੋ ਦੋ ਦਿਨ ਦੀ ਖਾਤਰ ਉਥੇ ਨਾਮ ਲਾਉਣ ਦੀ ਖਾਤਰ ਵੀ ਕਮੈਂਟ ਜਿਹੜਾ ਨਾਮ ਬੋਲੂਗਾ ਜੀ ਜਾਂ ਫਲੈਕਸ ਬੋਰਡ ਦੇ ਉੱਤੇ ਸਾਡੀ ਫੋਟੋ ਲੱਗ ਜੂਗੀ ਜੀ ਵੀ ਫਲਾਨਾ ਸਾਨੂੰ ਇੱਕ ਟੂਰਨਾਮੈਂਟ ਕਰਾਇਆ ਜੀ ਕੋਈ ਆ ਕੰਮ ਕਰੋ ਜਿਹੜਾ ਕਰਨ ਵਾਲਾ ਹੈ ਸਾਡੇ ਕੋਲੇ ਐਜੂਕੇਸ਼ਨ ਪੱਖ ਤੋਂ ਸਿੱਖਿਆ ਦੇ ਪੱਖ ਤੋਂ ਆਪਣੀਆਂ ਯੂਨੀਵਰਸਿਟੀਆਂ ਆਪਣੇ ਕਾਲਜ ਆਪਣੇ ਸਕੂਲ ਆਪਣੇ ਰਿਸਰਚ ਸੈਂਟਰ ਸਾਡੇ ਕੋਚਿੰਗ ਸੈਂਟਰ ਨਹੀਂ ਹੈਗੇ ਓਏ ਜਿੱਥੇ ਪੈਸਾ ਲਾਉਣ ਦੀ ਲੋੜ ਆ ਜਿੱਥੇ ਸਾਨੂੰ ਸਾਂਭਣ ਦੀ ਲੋੜ ਆ ਆਉਣ ਵਾਲੀਆਂ ਨਸਲਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬ ਦੇ ਲੋਕੋ ਮੈਂ ਤੁਹਾਡੇ ਮਾਰੇ ਹੱਥ ਬੰਦ ਆ ਰੱਬ ਦਾ ਆਸਤਾ ਤੁਹਾਨੂੰ ਕਿ ਤੁਸੀਂ ਆਪਣੇ ਜਵਾਕਾਂ ਦਾ ਖਿਆਲ ਕਰ ਲੋ ਯਾਰ ਤੁਹਾਡੇ ਜਵਾਕਾਂ ਨਾਲ ਕੀ ਕਰ ਰਹੇ ਨੇ ਯਾਰ ਤੁਹਾਡੇ ਜਵਾਕਾਂ ਦੇ ਦਿਲਾਂ ਦੇ ਵਿੱਚੋਂ ਜਦੋਂ ਸਾਡੇ ਜਵਾਕ ਨੂੰ ਯਾਰ ਕਿਸੇ ਇਤਿਹਾਸਤਾ ਨਹੀਂ ਪਤਾ ਹੋਣਾ ਕਿਸੇ ਸ਼ਹੀਦ ਬਾਰੇ ਨਹੀਂ ਪਤਾ ਕਿਸੇ ਸੂਰਮੇ ਬਾਰੇ ਨਹੀਂ ਪਤਾ ਯੋਦੇ ਬਾਰੇ ਨਹੀਂ ਪਤਾ ਕਿਸੇ ਜੰਗਾ ਬਾਰੇ ਨਹੀਂ ਪਤਾ ਉਹ ਸਾਡਾ ਜਵਾਕ ਕੀ ਹੋਊਗਾ ਕੋਰਾ ਹੋਊ ਬਿਲਕੁਲ ਸਲੇਟ ਵਰਗਾ ਕਾਗਜ਼ ਵਰਗਾ ਕੋਰਾ ਹੋਰੇ ਕੁਝ ਨਹੀਂ ਪੱਲੇ ਹੋਣਾ ਉਹ ਕਿੱਥੋਂ ਆ ਰਿਹਾ ਸਮੇਂ ਸਾਡੀ ਇਹ ਸੱਭਿਆਤ ਨੂੰ ਸੰਭੂਗਾ ਉਹ ਜਾ ਕੇ ਉਹ ਪੈਸਾ ਨਹੀਂ ਓਏ ਹੁੰਦਾ ਹਰ ਇੱਕ ਚੀਜ਼ ਪੈਸਾ ਨਹੀਂ ਹੁੰਦਾ ਨਾ ਪੈਸਾ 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 ਅਸੀਂ ਕੀ ਲੈਣਾ ਆਪਾਂ ਕੀ ਲੈਣਾ ਆਪਾਂ ਆਪਣਾ ਜਵਾਬ ਕਹਿੰਦੇ ਕੀ ਕਰਾਂਗੇ ਤੁਹਾਡੇ ਜਵਾਬਾਂ ਨੂੰ ਕੱਲਾ ਕੱਲਾ ਜਵਾਬ ਜੰਮ ਲਿਆ ਉਹਨਾਂ ਨੂੰ ਸਕੂਲਾਂ 'ਚ ਖਤਮ ਕਰੀ ਜਾਂਦੇ ਆ ਬਾਹਰ ਨੂੰ ਭੱਜੀ ਜਾਂਦੇ ਆ ਕੋ ਨਸ਼ੇ ਦਾ ਮਰੀ ਜਾਂਦੇ ਆ ਉਹ ਕੀ ਰਹੇਗਾ ਸਾਡੇ ਬੱਲੇ ਯਾਰ ਸੋ ਮੇਰੀ ਬੇਨਤੀ ਆ ਪੰਜਾਬੀ ਉਸ ਨੂੰ ਹੱਥ ਬੰਨ੍ਹ ਕੇ ਹਰ ਬੰਦਾ ਹਰ ਮਾਂ ਨੂੰ ਹਰ ਭੈਣ ਨੂੰ ਮੇਰੀ ਬੇਨਤੀ ਆ ਤੁਹਾਡੇ ਸਕੂਲਾਂ ਜਵਾਬ ਪੜਦੇ ਆ ਉਹਨਾਂ ਜਵਾਕਾਂ ਦੇ ਘਰ ਆਏ ਤਾਂ ਪੁੱਛੋ ਕੀ ਪੜਾਉਂਦੇ ਆ ਕੀ ਸਿਖਾਉਂਦੇ ਆ ਕੀ ਲਿਖਾਉਂਦੇ ਆ ਕਿਹੜੇ ਇਤਿਹਾਸ ਨਾਲ ਜੋੜਦੇ ਆ ਸਕੂਲ 'ਚ ਘੇੜਾ ਮਾਰੂ 15-15 ਪੀਆ ਪੀਆ ਦੇ ਨਾਲ ਬਾ ਤੇ ਮੈਂ ਇੱਕ ਸਰਕਾਰ ਨੂੰ ਕਹਿਣਾ ਜਾਂ ਸਕੂਲ ਵਾਲਿਆਂ ਨੂੰ ਕਹਿਣਾ ਚਾਹਣਾ ਵੀ ਜਲੂਸ ਕੱਢਾਂਗੇ ਗਲੋਂ ਆ ਕੇ ਫੜ ਕੇ ਜਲੂਸ ਕੱਢਾਂਗੇ ਜੇ ਤੁਸੀਂ ਸਾਡੀ ਬੋਲੀ ਦਾ ਕਾਣ ਕੀਤਾ ਸਾਡੇ ਜਵਾਕਾਂ ਦੇ ਉੱਤੇ ਕੋਈ ਜ਼ਬਰੀ ਹੋਰ ਚੀਜ਼ਾਂ ਥੋਪਣ ਦੀ ਕੋਸ਼ਿਸ਼ ਕੀਤੀ ਤਾਂ ਤੇ ਪੰਜਾਬ ਦੇ ਲੋਕਾਂ ਤੋਂ ਨੂੰ ਇੱਕ ਹੋਕੜਾ ਮਾਰੂਗਾ ਮੈਂ ਉੱਥੇ ਪਹੁੰਚ ਰਿਹਾ ਅੱਜ ਮਾਨਸਾ ਦੇ ਵਿੱਚ ਵੱਡਾ ਇਕੱਠਾ ਹੈ ਪਹੁੰਚੇ ਹੋਏ ਨੇ ਉਥੇ ਮਾ ਮਾਪ ਤਾਂ ਮੇਰੀ ਗੱਲ ਹੁਣੀ ਹੋਈ ਆ ਵੈਸੇ ਉਹ ਕਹਿ ਰਿਹਾ ਕਿ ਉਸ ਉਥੇ ਮੰਨ ਚੁੱਕਿਆ ਉਹ ਮੰਗਾ ਸਾਡੀਆਂ ਗੱਲਾਂ ਮੰਨ ਚੁੱਕਿਆ ਪਰ ਇਹ ਕੱਲਾ ਮਾਨਸਾ ਦਾ ਮਸਲਾ ਨਹੀਂ ਹੈਗਾ ਇਹ ਮਾਨਸਾ ਪੂਰੇ ਪੂਰੇ ਪੰਜਾਬ ਦਾ ਮਸਲਾ ਪੂਰੇ ਪੰਜਾਬੀਅਤ ਦਾ ਮਸਲਾ ਹੈ ਬੋਲੀ ਹਿੰਦੂ ਸਿੱਖ ਮੁਸਲਮਾਨ ਸਭ ਦੀ ਸਾਂਝੀ ਹੈ ਬੋਲੀ ਪੰਜਾਬੀ ਸਾਰੇ ਗੌਰ ਕਰੋ ਆ ਮੈਂ ਦੇਖਦਾ ਸ਼ਹਿਰਾਂ ਚ ਇੱਥੇ ਛੋਟੇ ਛੋਟੇ ਚੰਮ ਚੱਲ ਪਿਆ ਆ ਮਾ ਰਾਮਪੁਰ ਮੇਰਾ ਪੂਰਾ ਸ਼ਹਿਰ ਹੈ ਉਹ ਮੈਂ ਕਈ ਵਾਰੀ ਦੁਕਾਨ ਤੇ ਖੜਾ ਹੁੰਨਾ ਉਥੇ ਕਈ ਬੀਬੀਆਂ ਆਉਂਦੀਆਂ ਸਮਾਨ ਲੈਣ ਕੋਈ ਹਿੰਦੀ ਦੀ ਗੱਲ ਕਰਦਿਆਂ ਛੋਟਾ ਨਾਲ ਜਵਾਕ ਖੜਾ ਹੁੰਦਾ ਉਹਨੇ ਹਿੰਦੀ ਦੀ ਗੱਲ ਕਰਦਿਆਂ ਆਪਣੀ ਬੋਲੀ ਨੂੰ ਨਫ਼ਰਤ ਨਾ ਕਰੋ ਯਾਰ ਬੋਲੀ ਮਰ ਗਈ ਸੋਡੀ ਅ ਗਾਉਨ ਵਾਲੇ ਦੇਖਦਾ ਉਹਨਾਂ ਮੈਂ ਗਾਉਂਦੇ ਪੰਜਾਬੀ ਚ ਐ ਲਿਖਦੇ ਪੰਜਾਬੀ ਚ ਐ ਫਿਲਮਾਂ ਪੰਜਾਬੀ ਚ ਬਣਾਉਂਦੇ ਐ ਪੈਸਾ ਪੰਜਾਬੀਆਂ ਤੋਂ ਕਮਾਉਂਦੇ ਐ ਜਦੋਂ ਕੋਈ ਇੰਟਰਵਿਊ ਕਰਨੀ ਐ ਕਿਸੇ ਪੱਤਰਕਾਰਾਂ ਕੋਲੇ ਬੋਲਣਾ ਓਦੋਂ ਅੰਗਰੇਜ਼ੀ ਆਰੇ ਜਵਾਕਾਂ ਨਾਲ ਅੰਗਰੇਜ਼ੀਆ ਇੱਕ ਬੀਬੀ ਮੈਂ ਦੇਖਦਾ ਨਾ ਨੀਰੂ ਬਾਜਵਾ ਐਕਟਰ ਨਹੀਂ ਕਲਾਕਾਰ ਨਹੀਂ ਐ ਬੜੀਆਂ ਚੰਗੀਆਂ ਫਿਲਮਾਂ ਬਣਾਈਆਂ ਨੇ ਪੰਜਾਬੀ ਫਿਲਮਾਂ ਬਣਾਈਆਂ ਕਲਾਕਾਰ ਨੇ ਉਸਨੇ ਤੇ ਮੈਂ ਉਹਦੇ ਇੱਕ ਦਿਨ ਦੇਖਣ ਲੱਗਾ ਕੁਦਰਤੀ ਮੇਰੇ ਸਾਹਮਣੇ ਕੋਈ ਇੰਸਟਾਗ੍ਰam ਤੇ ਵੀਡੀਓ ਉਹ ਆਪਣੇ ਜਵਾਕਾਂ ਨਾਲ ਉਹਦੇ ਦੋ ਪਤਾ ਨਹੀਂ ਤਿੰਨ ਕੁੜੀਆਂ ਨਾਲ ਉਸ ਬੀਬੀ ਦੇ ਤੇ ਉਹਨਾਂ ਨਾਲ ਅੰਗਰੇਜ਼ੀ ਚ ਲੱਗੀ ਹੋਈ ਐ ਉਹ ਸੋਦਾ ਅਸਰ ਹੁੰਦਾ ਸੋਨੂੰ ਲੋਕ ਦੇਖਦੇ ਆ ਜਵਾਕ ਦੇਖਦੇ ਆ ਕਿਉਂਕਿ ਤੁਸੀਂ ਇਸ ਵੇਲੇ ਸਾਡੇ ਪੰਜਾਬੀਆਂ ਦੇ ਰੋਲ ਮਾਡਲ ਬਣੇ ਹੋਏ ਹੋ ਸਾਡੇ ਰੋਲ ਮਾਡਲ ਸ਼ਹੀਦ ਯੋਧੇ ਸੂਰਮੇ ਨਹੀਂ ਗਵਨ ਵਾਲੇ ਬਣੇ ਹੋਏ ਆ ਸੜਾਸਰ ਹੁੰਦਾ ਇਹਨਾਂ ਗੱਲਾਂ ਦਾ ਉਹੀ ਕੁਛ ਲੋਕ ਜਵਾਕ ਆਪਣੇ ਕਲਾ ਸ਼ੁਰੂ ਕਰ ਦਿੰਦੇ ਆ ਲੋਕ ਕਲਾ ਸ਼ੁਰੂ ਕਰ ਦਿੰਦੇ ਆ ਰੱਬ ਦਾ ਬਾਸਤਾ ਗਵਨ ਵਾਲਿਓ ਕਲਾ ਕਰੋ ਓਏ ਹੁਣ ਤੱਕ ਪੰਜਾਬੀ ਦੇ ਨੌਜੋਤੇ ਕਮਾਈਆਂ ਕੀਤੀਆਂ ਓਏ ਪੰਜਾਬੀ ਦੇ ਸਿਰ ਤੇ ਰੋਟੀ ਕਮਾਈ ਪੰਜਾਬੀ ਦੇ ਨੌਜੋਤੇ ਸ਼ੋਹਰਤ ਦੌਲਤਾਂ ਮਾਣ ਸਨਮਾਨ ਨਾ ਸਭ ਕੁਝ ਕਮਾਇਆ ਤੇ ਬੈਠ ਕੇ ਪੱਤਰਕਾਰ ਦੇ ਮੂਹਰੇ ਅੰਗਰੇਜ਼ੀ ਝਾੜੀ ਜਾਂਦੇ ਹੁੰਦੇ ਆ ਹੱਦ ਹੋ ਗਈ ਯਾਰ ਅਸਲ ਦੇ ਵਿੱਚ ਅਸੀਂ ਗੁਲਾਮ ਲੋਕ ਆ ਇੱਥੋਂ ਆ ਦਿਮਾਗੀ ਮਾਨਸਕ ਗੁਲਾਮੀ ਦੇ ਅਸਕਾਰ ਲੋਕਾਂ ਸੀ ਕੋਈ ਬਲੀ ਮਾਰੀ ਨਹੀਂ ਬੋਲੋ ਜਿੱਥੇ ਲੋੜ ਪੈਂਦੀ ਐ ਆਪਣੇ ਲੋਕਾਂ ਚ ਬਹਿ ਕੇ ਯਾਰ ਤੁਸੀਂ ਅੰਗਰੇਜ਼ੀ ਹਿੰਦੀ ਆ ਕਈ ਤਾਂ ਬੋਰਡਾਂ ਦੇ ਉੱਤੇ ਹਲੇ ਤੱਕ ਨਹੀਂ ਪੰਜਾਬੀ ਦਾ ਕੋਈ ਮੂਹ ਮੰਹੰਦਰਾ ਬਣਿਆ ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਨਹੀਂ ਹੋ ਰਹੀ ਸਰਕਾਰ ਨੂੰ 2009 ਦਾ ਹਾਈ ਕੋਰਟ ਨੇ ਕੀਤਾ ਹੋਇਆ ਵੀ ਸਾਨੂੰ ਤੁਸੀਂ ਇੱਥੇ ਆਪਣਾ ਜਿਹੜੇ ਬੰਦੇ ਮਹੀਆ ਕਰਾਓ ਅਦਾਲਤਾਂ ਦੇ ਵਿੱਚ ਤੇ ਸੋਡੀ ਜਿਹੜੀ ਥੱਲੇ ਸਾਰੀ ਕਾਰਵਾਈ ਹੈ ਠੀਆਂ ਅਦਾਲਤਾਂ ਨੇ ਸੈਸ਼ਨ ਜੱਜ ਤੱਕੋ ਪੰਜਾਬੀ ਵਿੱਚ ਕਰਦਾਂਗੇ ਕੈਸ ਕਰਾਂ ਲੰਘੀਆਂ ਕੋਈ ਗੱਲ ਬਾਈ ਨਹੀਂ ਹੋਈ ਸੋਹੀ ਪਹੁੰਚ ਰਹੇ ਆ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਸਕੂਲਾਂ ਵਾਲਿਆਂ ਨੂੰ ਵੀ ਜੇ ਆਹ ਕੁਝ ਹੁੰਦਾ ਰਿਹਾ ਅਸੀਂ ਜਲੂਸ ਕੱਢਾਂਗੇ ਟਕਾ ਕੇ ਧਰ ਕੇ ਇਹਦੀ ਜ਼ਿੰਮੇਵਾਰ ਸਰਕਾਰ ਆ ਕਾ ਜਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਮਾਂ ਬੋਲੀ ਨੂੰ ਐ ਨਹੀਂ ਹੋਣ ਦੇਣਾ ਆਹ ਕੁਛ ਹੋ ਰਿਹਾ ਸਾਡੇ ਸਕੂਲਾਂ 'ਚ ਮਾਂ ਬੋਲੀ ਨਾਲ ਕਿਉਂ ਨਹੀਂ ਇਹਨਾਂ ਸਕੂਲਾਂ ਦੀ ਮਾਨਤਾ ਰੱਦ ਕੀਤੀ ਜਾਂਦੀ ਕਰੋ ਭਾਂ 10 ਸਕੂਲਾਂ 'ਚ ਮਾਨਤਾ ਰੱਦ ਜੇ ਨਾਂ ਨਹੀਂ ਤੇ ਆ ਜਾਣਾ ਆ ਜਾਇਓ ਕਿਰੇ ਦੱਖਣ 'ਚ ਆ ਜਾਇਓ ਕਿਤੇ ਬੰਗਾਲ 'ਚ ਜਿਹੜਾ ਬੰਦਾ ਉੱਥੇ ਕੋਈ ਦੂਜੀ ਤੀਜੀ ਬੋਲੀ 'ਚ ਪੂਰੇ ਦੱਖਣ 'ਚ ਕੋਈ ਸਮਾਨ ਮੰਗਦਾ ਨਾ ਦੁਕਾਨ ਤੇ ਜਾ ਕੇ ਸਮਾਨ ਦੇਣਾ ਦੂਰ ਦੀ ਗੱਲ ਆ ਬੋਲਦੇ ਵੀ ਨਹੀਂ ਮੈਂ ਪਿੱਛੇ ਗਿਆ ਸੀ ਸਾਰਾ ਰੱਖਣ ਤੁਹਾਨੂੰ ਦਿਖਾਇਆ ਬੰਗਾਲ ਦਿਖਾਇਆ ਸਕੂਲਾਂ ਦਫ਼ਤਰਾਂ ਕਚਹਿਰੀਆਂ ਦੇ ਬੋਰਡ ਕਾਲਜਾਂ ਦੇ ਬੋਰਡ ਬੱਸਾਂ ਦੇ ਬੋਰਡ ਟਰੱਕਾਂ ਦੇ ਬੋਰਡ ਸੜਕਾਂ ਦੇ ਬੋਰਡ ਆਪਣੀ ਬੋਲੀ ਬੰਗਲਾ ਇਧਰ ਤਾਮਲ ਕੰਨੜਾ ਮਲਿਆਲਮ ਸਾਰੀ ਉਹਨਾਂ ਉਹਨਾਂ ਆਪਣੀ ਬੋਲੀ ਚਾਹੋ ਇਹ ਉਹਨਾਂ ਲੋਕਾਂ ਨੂੰ ਸਿੱਖੋ ਰੈਂਡਾ ਹੁੰਦਾ ਕਾਰਟੂਨਸ ਵਾਲਾ ਜਿਹੜ ਉਸ ਕੱਢੀ ਜਾਂਦੇ ਆ ਹਿੰਦੀ ਚ ਕਾਰਟੂਨ ਹੁੰਦੇ ਆ ਉਹ ਸਾਡੇ ਜਵਾਕ ਕਰੇ ਹਿੰਦੀ ਬੋਲਣ ਲੱਗ ਜਾਂਦੇ ਆ ਮੈਂ ਕਰੇ ਜਾਨਣਾ ਕਿਹਾਂ ਪਿੰਡਾਂ ਜਾਣ ਦਾ ਮੌਕਾ ਮਿਲਦਾ ਘਰਾਂ 'ਚ ਜਵਾਕ ਹਿੰਦੀ ਬੋਲੀ ਜਾਂਦੇ ਹੁੰਦੇ ਆ ਮੈਂ ਤੁਹਾਨੂੰ ਅੱਜ ਅੱਗੇ ਵੀ ਕਈ ਵਾਰੀ ਦੱਸ ਨਹੀਂ ਅੱਜ ਵੀ ਸੁਣਾ ਦਣਾ ਲੁਧਿਆਣੇ ਬਾਗਿਆ ਮੈਂ ਇੱਕਦ ਨੂੰ ਕਿਸੇ ਮਿੱਤਰ ਦੇ ਘਰੇ ਉਹ ਇੱਕ ਨਾਲ ਗਵਾਂਢੀਆਂ ਦੀ ਜਵਾਖੜੀ ਖੇਡਣ ਆ ਗਈ ਉੱਥੇ ਉਹ ਹਿੰਦੀ ਬੋਲੇ ਮੈਂ ਘਰਦਾਨ ਪੁੱਛਿਆ ਮੈਂ ਕਿ ਕੁੜੀ ਕਿੰਨਾ ਦੀ ਆ ਬਾਹਰੋਂ ਆ ਕੇ ਪਰਿਵਾਰ ਬਸਿਆ ਕਹਿੰਦੇ ਨਹੀਂ ਆਪਣੇ ਗਵਾਂਢੀ ਆ ਪਰਿਵਾਰ ਤਾਂ ਇੱਥੋਂ ਦਾ ਰਹਿਣ ਵਾਲਾ ਮੈਂ ਕੁੜੀ ਦੀ ਉਂਗਲ ਫੜੀ ਮੈਂ ਪੁੱਤ ਆ ਜਾ 6 ਸਾਲ ਦੀ ਕੁੜੀ ਸੀਗੀ ਮੈਂ ਚੱਲ ਤਰੇ ਘਰੇ ਚੱਲਦਿਆਂ ਅਸੀਂ ਬਾਲ ਖ ਅੰਦਰੋਂ ਬਜ਼ੁਰਗ ਨਿਕਲਿਆ ਉਹਦੇ ਗਾਤਰਾ ਪਾਇਆ ਹੋਇਆ ਸਿਰ ਤੇ ਦਮਾਲਾ ਬੰਨਿਆ ਹੋਇਆ ਮੈਂ ਫੱਤੇ ਬੁਲਾਈ ਮਖਾ ਜੀ ਬੱਚੀ ਕਹਿੰਦਾ ਮੇਰੀ ਪੋਤੀ ਹੈ ਮਾਜੀ ਹਿੰਦੀ ਬੋਲੀ ਜਾਂਦੀ ਹੈ ਅੰਦਰੋਂ ਦੀ ਮਾਂ ਨਿਕਲੀ ਕੁੜੀ ਦੀ ਉਹ ਮੈਨੂੰ ਬਜ਼ੁਰਗ ਕਹਿੰਦਾ ਕਹਿੰਦਾ ਸ਼ੇਰਾ ਕਹਿੰਦਾ ਉਹ ਕੁੜੀ ਦੀ ਮਾਂ ਹੈ ਇਸ ਬੱਚੀ ਦੀ ਮਾਂ ਹੈ ਕਹਿੰਦਾ ਉਹਨੇ ਐਮਏ ਪੰਜਾਬੀ ਕੀਤੀ ਹੋਈ ਹੈ ਤੇ ਕਹਿੰਦਾ ਸਾਡੀ ਜਵਾਕੜੀ ਪੜਦੀ ਪਤਾ ਕਿੱਥੇ ਹੈ ਗੁਰੂ ਨਾਨਕ ਪਬਲਿਕ ਸਕੂਲ ਚ ਲੁਧਿਆਣੇ ਸਕੂਲ ਦਾ ਨਾਮ ਗੁਰੂ ਨਾਨਕ ਪਬਲਿਕ ਸਕੂਲ ਬੱਚੀ ਦੀ ਮਾਂ ਦੀ ਐਮੇ ਪੰਜਾਬੀ ਗੁਰਸਿੱਖ ਪਰਿਵਾਰ ਦੇ ਜਵਾਗੜੀ ਹੁੰਦੀ ਬੋਲਦੀ ਐ ਬਾਤ ਤੁਹਾਡੇ ਪੰਜਾਬੀਓ ਸੌਂਗੇ ਲੰਮੀਆਂ ਤਾਣ ਕੇ ਕੋੜੇ ਵਿੱਚ ਕੇ ਸੌਂਗੇ ਕੋਈ ਪ੍ਰਵਾਹ ਨਹੀਂ ਕੀ ਹੋਈ ਜਾਂਦਾ ਕੀ ਖਤਮ ਕਰੀ ਜਾਂਦੇ ਸਾਡਾ ਸੁੱਤੇ ਰਹੋ ਛੱਤਰ ਪਾੜ ਕੇ ਤੁਹਾਡੇ ਯੁੱਤੀ ਫਿਰੂ ਯਾਦ ਰੱਖਿਓ ਸਭ ਕੁਝ ਤੁਹਾਡਾ ਤਬਾਹ ਹੋਣਾ ਜੇ ਨਾ ਜਾਗੇ ਹਲੇ ਵੀ ਸੋ ਅਸੀਂ ਸਕੂਲਾਂ ਨੂੰ ਮੇਰੀ ਸਿੱਧੇ ਰੂਪ ਵਿੱਚ ਚੇਤਾਵਨੀ ਆ ਜਿਹੜਾ ਸਕੂਲ ਸਾਡੀ ਮਾਂ ਬੋਲੀ ਦਾ ਕਹਾਣ ਕਰੂਗਾ ਸਾਡੇ ਸਭਿਆਚਾਰ ਦਾ ਕਹਾਣ ਜਦੋਂ ਸਾਡੇ ਕੋਲ ਗੱਲ ਪਹੁੰਚ ਗਈ ਅਸੀਂ ਪਹੁੰਚਾਂਗੇ ਪਹੁੰਚਾਂਗੇ ਤੇ ਅਗਲੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਉਹਥੇ ਮਾਹੌਲ ਕੀ ਬਣਦਾ ਸਰਕਾਰ ਦੀ ਹੈ ਜ਼ਿੰਮੇਵਾਰੀ ਹੈ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਨਹੀਂ ਹੋਣੀਆਂ ਗੱਲਾਂ ਯਾਰ ਕਾਲਜਾਂ ਮੱਚਦਾ ਗੱਲਾਂ ਸੁਣ ਕੇ ਆ ਸਾਡੇ ਪੰਜਾਬ ਦੇ ਵਿੱਚ ਬਾਹਰ ਚੱਲੇ ਜੇ ਬਾਹਰ ਵੀ ਕਿਉਂ ਚੱਲੇ ਉਹ ਪੰਜਾਬ ਦੇ ਵਿੱਚ ਹੀ ਆ ਕੇ ਪੰਜਾਬ ਦੇ ਸਕੂਲਾਂ 'ਚ ਹੀ ਆ ਕੇ ਉਹ ਤੁਸੀਂ ਸਾਡੀ ਬੋਲੀ ਨੂੰ ਮਾਰੀ ਜਾਂਦੇ ਹੋ ਹੁਣ ਇੱਕ ਸੱਜਣ ਲਿਖਦਾ ਰਿਸਪੈਕਟ ਅਵਰ ਪੰਜਾਬੀ ਬੋਲੀ ਬਾਹ ਸੱਜਣਾ ਤੇਰੇ ਸਦਕੇ ਜਾਵਾ ਥੱਲੇ ਇੱਕ ਲਿਖਦਾ ਗੁੱਡ ਨਾਈਸ ਮੈਂ ਪੰਜਾਬੀ ਨੂੰ ਪੱਟੀ ਜਾਨਾ ਮੇਰਾ ਸੰਗ ਬਹਿ ਗਿਆ 15 ਮਿੰਟ ਹੋ ਗਏ ਮੈਨੂੰ ਲੱਗੇ ਉਹਨੂੰ 8 ਸਾਲ ਹੋ ਗਏ ਲੜਦੇ ਨੂੰ ਥੱਲੇ ਲਿਖ ਦਿੰਦਾ ਗੁੱਡ ਨਾਈਸ ਰਿਸਪੈਕਟ ਜੂ ਬਾਹ ਤੁਹਾਡੇ ਉਹ ਪੰਜਾਬੀ ਚ ਟਿੱਪਣੀਆਂ ਕਰੋ ਦਸ ਘੱਟ ਪੰਜਾਬੀ ਚ ਕਰੋ ਕੋਈ ਕੰਮਕਾਰਾ ਪੰਜਾਬੀ ਚ ਕਰੋ ਬੋਲ ਚੱਲ ਪੰਜਾਬੀ ਚ ਰੱਖੋ ਆ ਜਿਹੜੇ ਛੋਡੇ ਕੋਲ ਹੁੰਦੇ ਆ ਪੰਜਾਬੀ ਵਾਲੇ ਸੌਫਟਵੇਅਰ ਵਗੈਰਾ ਇਹ ਭਰ ਲਿਆ ਕਰੋ ਇਹਨਾਂ ਚ ਆ ਜਾਂਦੀ ਅਸੀਂ ਸਾਰਾ ਸਾਡਾ ਪੰਜਾਬੀ ਚ ਹੀ ਐ ਸਾਡੇ ਸਾਰੇ ਫੋਨ ਆ ਫੇਰ ਆ ਗਿਆ ਕਿ ਗੁੱਡਬਾਈ ਵਾਲਾ ਮੈਂ ਕਿਹੜੀ ਗੱਲ ਨੂੰ ਪਿੱਠੀ ਜਾਣਾ ਤੁਸੀਂ ਗੁੱਡ ਤੇ ਖੜੇ ਹੋ ਮੈਂ ਫੇਰ ਕਹਿੰਨਾ ਬੋਲੀ ਕੋਈ ਮਾੜੀ ਨਹੀਂ ਹਰ ਬੋਲੀ ਆਪਣੇ ਥਾਂ ਤੇ ਐ ਪਰ ਛੋਡੀ ਬੋਲੀ ਮਰ ਗਈ ਛੋਡੀ ਪਛਾਣ ਨੇ ਮਰ ਜਾਣਾ ਛੋਡੇ ਵਜੂਦ ਨੇ ਮਰ ਜਾਣਾ ਫਿਰ ਇਤਿਹਾਸ ਨੇ ਮਰ ਜਾਣਾ ਛੋਡੀ ਸੱਭਿਆਤਾ ਛੋਡੀ ਬੋਲੀ ਕਰਕੇ ਆਏ ਆਓ ਪਹੁੰਚਦੇ ਆ ਅਸੀਂ ਦੇਖਦੇ ਆ ਕੀ ਬਣਦਾ